ਕਬੱਡੀ ਪਾ ਰਿਹਾ ਹੈ। ਜੱਗੇ ਦਿਓਲ ਦੀ ਟੀਮ ਹੈ, ਇੰਦਰਜੀਤ ਜੋਸ਼ਨ ਦੀ ਟੀਮ ਹੈ ਤੇ ਨਾਲ ਕਹਿੰਦੇ ਸਾਡਾ ਪਿੱਕਾ ਦਿਓਲ ਪੁਰਤਗਾਲ ਦਾ, ਆਪ ਜੀ ਦੀ ਯਾਰੀ ਆ ਬਿੱਲੇ ਗਿੱਲ ਦੀਨੇ ਵਾਲੀਏ ਦਾ। ਓਏ ਟੱਕਰ, ਓਏ ਟੱਕਰ, ਮਾਲਵਾ ਦੀ ਲੋਪੋ। ਬਲਜਿੰਦਰੇ ਭਿੰਡਰ ਲੱਭੀ ਨੰਗਲ ਦੀ ਰਾਜੂ ਪੱਤੋ ਦੀ ਟੀਮ ਹੈ। ਅਵਤਾਰ ਨਹਿਰੂ ਕੈਨੇਡਾ, ਵੱਡੀਆਂ ਗੱਲਾਂ ਚੱਲਦੀਆਂ। ਲੈ ਵੀ ਰਾਜੂ, ਬਬਰਾ ਠੀਕਰੀ ਵਾਲੇ ਬਣਦਾ।
ਲਓ, ਠੀਕਰੀ ਵਾਲੀ ਅਗਲੀ ਕਬੱਡੀ ਪਾਉਣ ਲਈ ਤਿਆਰ ਹੈ। ਜਿਵੇਂ ਨਿਸ਼ਾਨ ਸ਼ਾਲੂ ਨੇ ਆਖਿਆ, ਅਜੇ ਤਾਂ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲੱਗਣਗੀਆਂ ਮੇਰੇ ਪੰਜਾਬੀ ਵੀਰੋ। ਐਨ ਚਾਰ ਜਾਫੀ ਗੁਰਦਾਸਪੁਰ ਦੀ ਟੀਮ ਨੇ, ਦਿਆਲਪੁਰੀਏ ਛਾਂਗੇ ਦਾ ਵੱਡਾ ਨਾਮ ਤੇ ਨਾਲ ਕਾਂਗੇ ਵਾਲੇ ਨਾਲ ਟੱਕਰ। ਆਹ ਤਾੜੀਆਂ ਮਾਰ ਦੇ ਜ਼ੋਰਦਾਰ।
ਇੱਧਰ ਤਾੜੀਆਂ ਮੇਰੇ ਮਿੱਤਰੋ, ਬਬਰਾ ਠੀਕਰੀ ਵਾਲੀ ਹੈ। ਨੰਬਰ ਕਿਹਦਾ? ਨੰਬਰ ਕਾਲਗੜ੍ਹ ਸਾਹਿਬ। ਉਧਰ ਬਬਰਾ ਠੀਕਰੀ ਵਾਲੀਆ ਲੋਪੋ ਦੀ ਖੇਡ ਕਲੱਬ ਲਈ ਜੋੜਦਾ ਹੋਇਆ ਮੇਰੇ ਮਿੱਤਰੋ। ਆ ਹਰਿਆਣੇ ਤੋਂ ਚੱਲ ਕੇ ਆਇਆ ਮੇਰੇ ਮਿੱਤਰੋ। ਜਾੜਦੀ ਵਾਲਾ ਢੀਲਾ ਕਹਿੰਦੇ ਕਬੱਡੀ ਪਾ ਰਿਹਾ। ਰਾਜੂ, ਕਰੀਂ ਗੱਲ ਸਾਹਮਣੇ।
ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਾਉਣ ਲਈ ਜਾੜਦੀ ਵਾਲੇ ਨੇ ਦਮ ਭਰਿਆ, ਚਾਰ ਜਾਫੀ ਹੁਣ ਵੇਖਣਾ ਹੈ। ਮਾਲਵੇ ਦੀ ਟੀਮ ਦੇ ਦੀਪੇ ਦਾ ਲੀਲਾ ਮੇਘ ਸਿੰਘ ਵਾਲਾ ਪਿੰਡ ਹੈ ਤੇ ਸਾਹਮਣੇ ਸੁੱਖਾ ਆਖਦਾ ਨੰਬਰ ਧਾਵੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਵਰਿੰਦਰ ਪਿਸਟਲ ਕਹਿੰਦੇ ਭਿੰਡਰਾਂ ਦੀ ਧਰਤੀ ਦਾ, ਆਹ ਮੁੰਡੇ ਦੀ ਵੀ ਚਰਚਾ ਵੱਡੀ ਹੈ।
ਮਾਲਵਾ ਦੀ ਖੇਡ ਕਲੱਬ ਦਾ ਕਪਤਾਨ ਹੈ, ਚਹੇਤਾ ਹੈ ਕਹਿੰਦੇ ਜੱਗੀ ਪ੍ਰਧਾਨ ਰਾਮੂ ਵਾਲੇ ਦਾ ਮੇਰੇ ਮਿੱਤਰੋ। ਉਹ ਕਾਂਗੇ ਵਾਲਿਆ, ਅੱਜ ਕਹਿੰਦੇ ਜਾਫੀ ਆ ਕਾਂਗੇ ਵਾਲਾ, ਚੋਬਰ ਹੈ ਕੜਾਂਗੇ ਵਾਲਾ। ਉਧਰ ਆ ਬੱਲੇ ਬੱਲੇ ਬੱਲੇ। ਆਹ ਪਿਸਟਲ ਭਿੰਡਰਾਂ ਵਾਲਾ ਮੇਰੇ ਮਿੱਤਰੋ, ਸਿਰੇ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਖੁਸ਼ੀ ਕੰਡਿਆਣੇ ਵਾਲਾ। ਰਾਜੂ ਫੇਰ ਕਬੱਡੀ ਪਾ ਰਿਹਾ।
ਕੰਡਿਆਣੇ ਦੀ ਧਰਤੀ ਦਾ ਖੁਸ਼ੀ ਅਗਲੀ ਕਬੱਡੀ ਪਾਉਣ ਲਈ ਤਿਆਰ ਹੈ। ਕਦੇ ਪ੍ਰਤਾਪ ਦੀਆਂ ਗੱਲਾਂ ਵੱਡੀਆਂ ਨੇ, ਇਹਨੂੰ ਖੁਸ਼ੀ ਆਖਦੇ ਆ।
ਇਹਨੂੰ ਖੁਸ਼ੀ ਆਖਦੇ ਆ। ਗਿੰਦਰ ਭੂਰੇ ਵਾਲਾ ਭਰਾ ਬੈਠਾ ਹੈ ਤੇ ਗਿੰਦਰ ਭੂਰੇ ਵਾਲਾ ਦਾ ਜਿਗਰੀ ਯਾਰ ਕਹਿੰਦੇ ਗੋਪੀ ਕਰ ਆਸਟ੍ਰੇਲੀਆ ਦੇ ਵਿੱਚ ਲਾਈਵ ਆਨੰਦ ਮਾਣਦਾ ਹੈ। ਇਸੇ ਧਰਤੀ ਦਾ ਜੰਮਪਲ, ਦੁਨੀਆ ਦਾ ਵੱਡਾ ਮੱਲ ਤੇ ਯਾਦਵਿੰਦਰ ਸੰਘਾ ਸਾਡਾ ਭਰਾ ਕਹਿੰਦੇ ਵਿਸ਼ੇਸ਼ ਤੌਰ ਤੇ ਆਇਆ ਹੈ। ਰੋਨਾ ਚੋਹਲਾ ਸਾਹਿਬ, ਕਬੱਡੀ ਅਰਸ਼ ਦੀ ਤੇ ਬੋਲ
ਲੋਹਗੜੀਆ ਅਰਸ਼ ਅਗਲੀ ਕਬੱਡੀ ਪਾਉਣ ਲਈ ਤਿਆਰ ਹੈ। ਚਾਰ ਜਾਫੀ ਗੁਰਦਾਸਪੁਰ ਲਾਇਨ ਦੀ ਟੀਮ ਦੇ ਕਿ ਔਖੇ ਰੋਕਣੇ ਤੂਫਾਨ ਪਾਣੀ ਹਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ। ਕੋਈ ਔਖਾ ਨਹੀਂ ਪ੍ਰੀਤ ਭੁੱਟੇ ਵਾਲਿਆ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਗੋਲੇ ਨਾਲ ਟੱਕਰ ਚੱਲ ਰਹੀ ਹੈ, ਇੱਕ ਪਾਸੇ ਲੋਹਗੜ੍ਹ ਹੈ, ਇੱਕ ਪਾਸੇ ਸਦਮਾ ਵਾਲਾ ਹੈ। ਹੁਣ ਵੇਖਣਾ ਕਬੱਡੀ।
ਉਧਰ ਖੁਸ਼ੀ ਦਾ ਹਰੇਕ ਨੰਬਰ ਬਾਬਾ ਹਮਿਲਟਨ ਦੇ ਨਾਲ। ਮਾਨ ਬ੍ਰਦਰ ਜੀ ਆਏ ਆ, ਬਾਬਾ ਹਮਿਲਟਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਮਾਨ ਬ੍ਰਦਰ ਵੱਡੇ ਭਰਾ ਨੇ, ਮੈਂ ਵੀ ਜਿਹੜਾ ਮਾਨ ਸਨਮਾਨ ਬਾਬਾ ਜੀ, ਥੋੜ੍ਹਾ ਟਾਈਮ ਰੁਕੇ ਇਸ ਧਰਤੀ ਤੇ ਕਿ ਮੇਰੀ ਮਜਬੂਰੀਆਂ, ਪਰ ਮੈਂ ਨਿਊਜ਼ੀਲੈਂਡ ਦੀ ਸਮੁੱਚੀ ਫੈਡਰੇਸ਼ਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਤੀਰਥ ਅਟਵਾਲ ਜੀ ਦਾ, ਜੱਗੀ ਪ੍ਰਧਾਨ ਰਾਮੂਵਾਲਾ ਸਾਹਿਬ ਦਾ। ਆ ਚੂੜ ਚੱਕ ਵਾਲਾ ਕਹਿੰਦੇ ਗੁਰਸਾਹਿਬ ਸਿੰਘ ਮੋਟਾ ਕਬੱਡੀ ਪਾ ਰਿਹਾ ਹੈ। ਲਾ ਜੌਲ ਦੀ ਟੀਮ ਹੈ, ਬੱਲੂ ਮਹੇੜੂ ਦੀ ਟੀਮ ਹੈ, ਬਿੱਲੇ ਗਿੱਲ ਤੀਨੇ ਵਾਲੀਏ ਦੀ ਟੀਮ ਹੈ। ਅੱਜ 5-5 ਲੱਖ ਦਿੱਤਾ ਗਿਆ ਹੈ। ਜੱਗਾ ਦਿਆਲ ਹਾਲੈਂਡ ਦੀ ਖੇਡ ਕਬੱਡੀ ਦਾ ਬਾਦਸ਼ਾਹ ਪ੍ਰਮੋਟਰ ਰਾਜੂ ਦੀਪ ਫੇਰ।
ਦੀਪ ਆ ਗਿਆ, ਦੀਪ ਆ ਗਿਆ ਕੈਰੋਂ ਵਿੱਚ। ਮਾਲਵੇ ਦੇ ਵਿਹੜੇ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਨੂੰ ਵੇਖਣਾ ਦੀਪੇ, ਜੇ ਦੀਪ ਨਾਲ ਟੱਕਰ ਹੋ ਜੇ ਗੱਲ ਟਿਕਾਣੇ। ਆ ਜਾਫੀ ਅੱਤ ਦਾ, ਮੁੰਡੇ ਨੇ ਕਹਿੰਦੇ ਗੱਲਾਂ ਬਾਤਾਂ ਟਿਕਾਣੇ ਲਾਈਆਂ ਹੋਈਆਂ। ਆ ਮੈਚ 'ਚ ਵੇਖਣਾ ਦੀਪ ਸਿਰੇ ਦਾ ਨੰਬਰ ਜ਼ੋਰ ਦਾ ਹੈ। ਖਾਲਸਾ ਬੈਰੀਕੇਡ ਕੈਰੋਂ ਵਾਲਿਆਂ ਦੇ ਵੀਰ ਸਾਡੇ ਸੁੱਖ ਸ਼ਾਹ ਜੀ ਖੋਜਕੀਪੁਰ, ਜਗਰਾਜ ਸਿੰਘ ਜੀ ਚੇਅਰਮੈਨ ਸਾਹਿਬ ਤੇ ਸੋਨਾ ਪ੍ਰਧਾਨ ਜੀ ਜਰਮਨ ਜੀ ਚੇਚੇ ਤੌਰ ਤੇ ਆਏ ਹੈ। 31 ਤਰੀਕ ਤੇ 1-2 ਫਰਵਰੀ ਜਿਹੜੀ ਹੈ ਖੋਜਕੀਪੁਰ ਦੇ ਵੱਡੇ ਮੇਲੇ ਦੀ, ਇਹਨੂੰ ਕਲਾਨੌਰੀਆ ਛੱਪਾ ਆਖਦੇ ਆ। ਨੰਬਰ ਧਾਮੀ ਦਾ, ਅਗਲੀ ਕਬੱਡੀ ਕਰਨ ਆ ਗਿਆ ਹੈ।
ਆਓ ਕਹਿੰਦੇ ਕਰਨ ਦਿਆਲਪੁਰੀ ਅਗਲੀ ਰੇਡ ਪਾਉਣ ਦੇ ਲਈ ਵਾਧਾ ਆਇਆ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਇੱਕ ਪਾਸੇ ਮਾਲਵਾ ਦੀ ਲੋਕੋ ਖੇਡ ਕਲੱਬ ਖੇਡ ਰਹੀ ਹੈ, ਇੱਕ ਪਾਸੇ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਗੁਰਦਾਸਪੁਰ ਦੀ ਟੀਮ। ਮੇਲਾ ਚੋਟੀ ਦਾ ਚੱਲਦਾ ਮੇਰੇ ਮਿੱਤਰੋ। ਉਧਰ ਬਾਬਾ ਹਮਿੰਟਨ ਤੇ ਮਾਨ ਬ੍ਰਦਰ, ਉਹਨਾਂ ਵੱਲੋਂ ਕਹਿੰਦੇ ਕਨਿਆਣੇ ਵਾਲੇ ਖੁਸ਼ੀ ਦੀ ਹਰੇਕ ਰੇਡ ਦਾ 1-1 ਹਜ਼ਾਰ ਦਿੱਤਾ ਜਾਂਦਾ।